ਤਾਂ ਗਾਇਕ Rajvir ਜਵੰਦਾ ਦੀ ਅੰਤਿਮ ਅਰਦਾਸ ਅੱਜ ਹੋ ਰਹੀ ਹੈ, ਤਾਂ ਇਸ ਮੌਕੇ Sardar Sohi ਸਾਹਿਬ ਪਹੁੰਚੇ। ਸੋਹੀ ਸਾਹਿਬ, ਇੱਕ ਬੜੀ ਦੁਖਦਾਈ ਘਟਨਾ ਸੀ ਜੀ, ਕਿਉਂਕਿ ਬਾਈ ਦੀ ਗੱਲ ਕਰਾਂ ਤਾਂ ਉਹ ਚਿਹਰਾ, ਉਹ ਗਾਇਕ ਜਿਹਨੂੰ ਹਰ ਕੋਈ ਪਿਆਰ ਕਰਦਾ ਸੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਬਾਈ ਦਾ ਫੈਨ ਸੀ।
ਹਾਂਜੀ ਹਾਂਜੀ ਹਾਂਜੀ। ਮੈਂ ਫਿਲਮ ਕੀਤੀ ਸੀ ਰਾਜਵੀਰ ਨਾਲ,
ਜੀ।
ਬਸ ਇੱਕੋ ਹੀ ਫਿਲਮ ਕੀਤੀ ਸੀ, ਮਿੰਦੋ ਤਹਿਸੀਲਦਾਰਨੀ।
ਜੀ।
ਉਹ ਇਹੋ ਜਿਹਾ ਬੰਦਾ ਹੋਣਾ ਬਹੁਤ ਔਖਾ, ਬਹੁਤ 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 ਪਿਆਰਾ ਬੰਦਾ, ਬਹੁਤ ਸਾਊ
ਕੋਈ ਕੋਈ ਯਾਦ ਹੋਵੇ ਜੀ, ਜਿਵੇਂ ਕੋਈ ਯਾਦ ਹੋਵੇ, ਕੋਈ ਕਿੱਸਾ ਜਿਹੜਾ ਤੁਸੀਂ ਸਾਂਝਾ ਕਰ ਸਕਦੇ ਹੋ, ਕੋਈ ਯਾਦ ਹੋਵੇ ਜੀ ਬਾਈ ਨਾਲ ਜੋ ਤੁਹਾਨੂੰ ਲੱਗਦਾ ਕਿ ਇਹ ਬਾਕੀ ਕਲਾਕਾਰਾਂ ਨਾਲੋਂ ਰਾਜਵੀਰ ਨੂੰ ਵੱਖ ਬਣਾਉਂਦੀ ਸੀ।
ਹੈ। ਵੱਖ ਕਦੇ ਕਿਸੇ ਨੂੰ ਉੱਚਾ ਨਹੀਂ ਬੋਲਣਾ, ਨਿਮਕੇ ਰਹਿੰਦਾ, ਕਦੇ ਕਿਸੇ ਦੇ ਖਿਲਾਫ ਨਹੀਂ ਬੋਲਣਾ, ਕੋਈ ਚੁਗਲੀ ਨਿੰਦਿਆ ਕੁਛ ਨਹੀਂ।
ਜੀ। ਹੂੰ।
ਜਿਹਨੂੰ ਕਹਿੰਦੇ ਆ ਨਾ ਵੀ ਦੇਵਤਾ ਆਦਮੀ, ਬਸ ਉਹ ਸੀ, ਉਹ ਤੇ ਰਾਜ ਰਾਜ।
ਹੂੰ। ਤਾਂ ਲਗਾਤਾਰ ਗਾਇਕ Rajvir ਜਵੰਦਾ ਦੀ ਅੰਤਿਮ ਅਰਦਾਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਗਾਇਕ ਰੇਸ਼ਮ ਅਨਮੋਲ ਪਹੁੰਚੇ ਨੇ, ਤਾਂ ਹਰ ਕੋਈ ਭਾਵੁਕ ਆ, ਹਰ ਇੱਕ ਅੱਖ ਜਿਹੜੀ ਅੱਜ ਨਮ ਨਜ਼ਰ ਆ ਰਹੀ ਆ। ਤਾਂ ਅਸੀਂ ਕਿ ਅੱਜ ਹਰ ਕੋਈ ਭਾਵੁਕ ਹੈ, ਕਿਉਂਕਿ ਗਾਇਕ Rajvir ਜਵੰਦਾ ਨੂੰ ਹਰ ਕੋਈ ਯਾਦ ਕਰ ਰਿਹਾ ਵਾ। ਗਾਇ ਉਸ Rajvir ਜਵੰਦਾ ਦੇ ਵੱਲੋਂ ਗਾਏ ਹੋਏ ਗੀਤਾਂ ਨੂੰ ਹਰ ਕੋਈ ਯਾਦ ਕਰ ਰਿਹਾ, ਕਿਉਂਕਿ ਹਰ ਉਮਰ ਵਰਗ ਦੇ ਲੋਕ ਆ ਜੋ Rajvir ਜਵੰਦਾ ਦੇ ਫੈਨ ਸੀ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ Rajvir ਜਵੰਦਾ ਨੂੰ ਪਸੰਦ ਕਰਦਾ ਸੀ। ਤਾਂ ਇਸ ਮੌਕੇ ਉਹਨਾਂ ਦੇ ਜੋ ਸਾਥੀ ਕਲਾਕਾਰ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਆ। ਤਾਂ ਗਾਇਕ ਤਾਂ ਲਗਾਤਾਰ ਉਹਨਾਂ ਦੇ ਜੋ ਸਾਥੀ ਨੇ ਉਹ ਇੱਥੇ ਪਹੁੰਚ ਰਹੇ ਨੇ। ਦੱਸ ਦਈਏ ਕਿ ਅੱਜ ਅੰਤਿਮ ਅਰਦਾਸ ਹੋ ਰਹੀ ਹੈ ਪਿੰਡ ਪੋਨਾ ਦੇ ਵਿੱਚ, ਤਾਂ ਇੱਕ ਵਿਸ਼ਾਲ ਪੰਡਾਲ ਜੋ ਲਗਾਇਆ ਗਿਆ, ਕਿਉਂਕਿ ਵੱਡੀ ਗਿਣਤੀ 'ਚ ਸੰਗਤ ਇੱਥੇ ਪਹੁੰਚ ਰਹੀ ਹੈ ਨਤਮਸਤਕ ਹੋਣ ਦੇ ਲਈ, ਹਰ ਕੋਈ ਭਾਵੁਕ ਹੈ। ਤਾਂ ਗਾਇਕ Rajvir ਜਵੰਦਾ ਦੀ ਅੰਤਿਮ ਅਰਦਾਸ ਅੱਜ ਹੋ ਰਹੀ ਹੈ, ਤਾਂ ਇਸ ਮੌਕੇ Sardar Sohi ਸਾਹਿਬ ਪਹੁੰਚੇ। ਸੋਹੀ ਸਾਹਿਬ, ਇੱਕ ਬੜੀ ਦੁਖਦਾਈ ਘਟਨਾ ਸੀ ਜੀ, ਕਿਉਂਕਿ ਬਾਈ ਦੀ ਗੱਲ ਕਰਾਂ ਤਾਂ ਉਹ ਚਿਹਰਾ, ਉਹ ਗਾਇਕ ਜਿਹਨੂੰ ਹਰ ਕੋਈ ਪਿਆਰ ਕਰਦਾ ਸੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਬਾਈ ਦਾ ਫੈਨ ਸੀ।
ਹਾਂਜੀ ਹਾਂਜੀ ਹਾਂਜੀ। ਮੈਂ ਫਿਲਮ ਕੀਤੀ ਸੀ ਰਾਜਵੀਰ ਨਾਲ,
ਜੀ।
ਬਸ ਇੱਕੋ ਹੀ ਫਿਲਮ ਕੀਤੀ ਸੀ, ਮਿੰਦੋ ਤਹਿਸੀਲਦਾਰਨੀ।
ਜੀ।
ਉਹ ਇਹੋ ਜਿਹਾ ਬੰਦਾ ਹੋਣਾ ਬਹੁਤ ਔਖਾ, ਬਹੁਤ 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 ਪਿਆਰਾ ਬੰਦਾ, ਬਹੁਤ ਸਾਊ
ਕੋਈ ਕੋਈ ਯਾਦ ਹੋਵੇ ਜੀ, ਜਿਵੇਂ ਕੋਈ ਯਾਦ ਹੋਵੇ, ਕੋਈ ਕਿੱਸਾ ਜਿਹੜਾ ਤੁਸੀਂ ਸਾਂਝਾ ਕਰ ਸਕਦੇ ਹੋ, ਕੋਈ ਯਾਦ ਹੋਵੇ ਜੀ ਬਾਈ ਨਾਲ ਜੋ ਤੁਹਾਨੂੰ ਲੱਗਦਾ ਕਿ ਇਹ ਬਾਕੀ ਕਲਾਕਾਰਾਂ ਨਾਲੋਂ ਰਾਜਵੀਰ ਨੂੰ ਵੱਖ ਬਣਾਉਂਦੀ ਸੀ।
ਹੈ। ਵੱਖ ਕਦੇ ਕਿਸੇ ਨੂੰ ਉੱਚਾ ਨਹੀਂ ਬੋਲਣਾ, ਨਿਮਕੇ ਰਹਿੰਦਾ, ਕਦੇ ਕਿਸੇ ਦੇ ਖਿਲਾਫ ਨਹੀਂ ਬੋਲਣਾ, ਕੋਈ ਚੁਗਲੀ ਨਿੰਦਿਆ ਕੁਛ ਨਹੀਂ।
ਜੀ। ਹੂੰ।
ਜਿਹਨੂੰ ਕਹਿੰਦੇ ਆ ਨਾ ਵੀ ਦੇਵਤਾ ਆਦਮੀ, ਬਸ ਉਹ ਸੀ, ਉਹ ਤੇ ਰਾਜ ਰੱਬ।
ਹੂੰ ਤਾਂ ਲਗਾਤਾਰ ਗਾਇਕ ਰਾਜਵੀਰ ਜਵੰਦਾ ਦੇ ਅੰਤਿਮ ਅਰਦਾਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਗਾਇਕ ਰੇਸ਼ਮ ਅਨਮੋਲ ਪਹੁੰਚੇ ਨੇ ਤਾਂ ਹਰ ਕੋਈ ਭਾਵੁਕ ਆ, ਹਰ ਇੱਕ ਅੱਖ ਜਿਹੜੀ ਅੱਜ ਨਮ ਨਜ਼ਰ ਆ ਰਹੀ ਆ। ਤਾਂ ਅਸੀਂ ਕਿ ਅੱਜ ਹਰ ਕੋਈ ਭਾਵੁਕ ਹੈ ਕਿਉਂਕਿ ਗਾਇਕ ਰਾਜਵੀਰ ਜਵੰਦਾ ਨੂੰ ਹਰ ਕੋਈ ਯਾਦ ਕਰ ਰਿਹਾ ਵਾ। ਗਾਇ ਉਸ ਅ, ਰਾਜਵੀਰ ਜਵੰਦਾ ਦੇ ਵੱਲੋਂ ਗਾਏ ਹੋਏ ਗੀਤਾਂ ਨੂੰ ਹਰ ਕੋਈ ਯਾਦ ਕਰ ਰਿਹਾ, ਕਿਉਂਕਿ ਹਰ ਉਮਰ ਵਰਗ ਦੇ ਲੋਕ ਆ ਜੋ ਰਾਜਵੀਰ ਜਵੰਦਾ ਦੇ ਫੈਨ ਸੀ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਰਾਜਵੀਰ ਜਵੰਦਾ ਨੂੰ ਪਸੰਦ ਕਰਦਾ ਸੀ। ਤਾਂ ਇਸ ਮੌਕੇ ਉਹਨਾਂ ਦੇ ਜੋ ਸਾਥੀ ਕਲਾਕਾਰ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਆ। ਤਾਂ ਅ, ਗਾਇਕ ਤਾਂ ਲਗਾਤਾਰ ਉਹਨਾਂ ਦੇ ਜੋ ਸਾਥੀ ਨੇ ਉਹ ਇੱਥੇ ਪਹੁੰਚ ਰਹੇ ਨੇ। ਦੱਸ ਦਈਏ ਕਿ ਅੱਜ ਅੰਤਿਮ ਅਰਦਾਸ ਹੋ ਰਹੀ ਹੈ ਪਿੰਡ ਪੋਨਾ ਦੇ ਵਿੱਚ, ਤਾਂ ਇੱਕ ਅ, ਵਿਸ਼ਾਲ ਪੰਡਾਲ ਜੋ ਲਗਾਇਆ ਗਿਆ ਕਿਉਂਕਿ ਵੱਡੀ ਗਿਣਤੀ 'ਚ ਸੰਗਤ ਇੱਥੇ ਪਹੁੰਚ ਰਹੀ ਹੈ ਨਤਮਸਤਕ ਹੋਣ ਦੇ ਲਈ। ਹਰ ਕੋਈ ਭਾਵੁਕ ਹੈ।